ਗਾਇਜ਼, ਤੁਹਾਨੂੰ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਇਹ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਦੇਖਿਓ। ਆਪਣਾ ਥੋੜ੍ਹਾ ਜਿਹਾ ਟਾਈਮ ਸਾਨੂੰ ਦੇ ਦਿਓ। ਬਸ ਇਹ ਹੈ ਕਿ ਵੀਡੀਓ ਪੂਰੀ ਦੇਖਿਓ ਜਰੂਰ। ਤੇ ਵੀਡੀਓ ਸਪੈਸ਼ਲੀ ਤੁਹਾਡੇ ਕਰਕੇ ਬਣਾ ਰਹੇ ਹਾਂ ਤੇ ਸਪੈਸ਼ਲੀ ਇਹ ਵੀਡੀਓ ਤੁਹਾਡੇ ਵਾਸਤੇ ਹੀ ਆ, ਸਾਡੇ ਵਾਸਤੇ ਨਹੀਂ ਹੈਗੀ। ਤੇ ਸਭ ਤੋਂ ਪਹਿਲਾਂ ਜੀ ਮੈਂ ਉਹਨਾਂ ਸਾਰਿਆਂ ਦਾ ਜੀ ਬਹੁਤ ਜ਼ਿਆਦਾ thanks ਕਿ ਜਿਨ੍ਹਾਂ ਨੇ ਕੱਲ੍ਹ ਵੀਡੀਓ ਵਿੱਚ ਇੰਨੇ ਇੰਨੇ ਸੋਹਣੇ ਕਮੈਂਟ ਕੀਤੇ, ਇੰਨੇ ਇੰਨਾ ਰੱਬ ਤੋਂ ਸਾਡੇ ਲਈ ਦੁਆਵਾਂ ਕੀਤੀਆਂ। ਤੇ ਸਭ ਤੋਂ ਪਹਿਲਾਂ ਜੀ ਉਹਨਾਂ ਵਾਸਤੇ ਜੀ ਬਹੁਤ ਜ਼ਿਆਦਾ ਦਿਲੋਂ thanks. ਤੇ ਮੈਂ ਕਹਿੰਦਾ ਕਿ ਇਹ ਚੀਜ਼ ਤੁਹਾਡੇ ਵਿੱਚ ਵੀ ਤਾਂ ਹੀ ਆਈ ਹੋਣੀ ਆ ਕਿਉਂਕਿ ਤੁਹਾਡੇ ਪੇਰੈਂਟਸ ਵੀ ਇੱਦਾਂ ਹੀ ਹੋਣੇ ਆ, ਯਾਨੀ ਕਿ ਤੁਹਾਡੇ ਮੰਮੀ ਪਾਪਾ, ਕਿ ਤੁਹਾਡੇ ਮੰਮੀ ਪਾਪਾ ਦੇ ਸੰਸਕਾਰ ਵੀ ਇੱਦਾਂ ਹੀ ਹੋਣੇ ਆ। ਤੁਹਾਡੇ ਮੰਮੀ ਪਾਪਾ ਵੀ ਇਹੀ ਚੀਜ਼ ਦੇਖਦੇ ਹੋਣੇ, ਜੇ ਕੋਈ ਦੁਖੀ ਬੰਦਾ ਹੈਗਾ ਤੇ ਉਹਨੂੰ ਦੇਖ ਕੇ ਉਹਨਾਂ ਦੇ ਮਨ 'ਚ ਵੀ ਦਇਆ ਆਉਂਦੀ ਹੋਣੀ ਹੈ ਕਿ ਜੋ ਚੀਜ਼ ਉਹ ਤੁਹਾਡੇ ਵਿੱਚ ਵੀ ਆਈ ਆ, ਕਿ ਸਾਡੀ ਵੀਡੀਓ ਦੇਖੀ ਤੁਸੀਂ, ਤੁਹਾਡੇ ਮਨਾਂ ਵਿੱਚ ਵੀ ਉਹ ਚੀਜ਼ ਆਈ, ਕਿਉਂਕਿ ਤੁਹਾਨੂੰ ਪਤਾ ਕਿ ਸਾਡੇ 'ਚ ਕਿੰਨੀ ਕੁ ਪਰੇਸ਼ਾਨੀ ਤੋਂ ਅਸੀਂ ਗੁਜ਼ਰ ਰਹੇ ਹਾਂ, ਤੁਸੀਂ ਸਾਰੇ ਜਾਣਦੇ ਹੋ।
ਸਹੀ ਗੱਲ ਆ।
ਤੇ ਗਾਇਜ਼, ਸਾਡੇ ਲਈ ਨਹੀਂ, ਅੱਜ ਮੈਂ ਇਹ ਨਹੀਂ ਕਹੂੰਗਾ ਕਿ ਤੁਸੀਂ ਸਾਡੇ ਲਈ ਲਾਈਕ ਕਰੋ, ਅੱਜ ਮੈਂ ਇਹ ਕਹੂੰਗਾ ਕਿ ਆਪਣੇ ਮੰਮੀ ਤੇ ਪਾਪਾ ਜਿਨ੍ਹਾਂ ਨੇ ਤੁਹਾਨੂੰ ਇਹੋ ਜਿਹੇ ਸੰਸਕਾਰ ਦਿੱਤੇ, ਉਹਨਾਂ ਵਾਸਤੇ ਜੀ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ। ਤੇ ਦੂਸਰੀ ਗੱਲ ਇਹ ਗਾਇਜ਼ ਕਿ ਤੁਸੀਂ ਸਾਰਿਆਂ ਨੇ ਇੰਨੇ ਕੁ ਕਮੈਂਟ ਵਧੀਆ ਕੀਤੇ ਨਾ, ਤੇ ਕਈ ਜਣਿਆਂ ਨੇ ਵਿੱਚ ਕਮੈਂਟ ਕੀਤੇ ਸੀਗੇ ਕਿ ਤੁਸੀਂ ਸਾਡੇ ਕਮੈਂਟ ਦਾ ਰਿਪਲਾਈ ਨਹੀਂ ਕਰ ਰਹੇ ਜਾਂ ਤੁਸੀਂ ਸਾਡੇ ਕਮੈਂਟ ਦਾ ਜਵਾਬ ਨਹੀਂ ਦੇ ਰਹੇ ਹੋ। ਤੇ ਗਾਇਜ਼, ਅੱਜ ਉਹਨਾਂ ਦੇ ਸਾਰੇ ਜਿੰਨੇ ਵੀ ਤੁਹਾਡੇ ਸਾਰਿਆਂ ਦੇ ਕਮੈਂਟ ਸੀਗੇ, ਸਾਰਿਆਂ ਦੇ ਕਮੈਂਟ ਮੈਂ ਰੀਡ ਕਰੂੰਗਾ। ਵੀਡੀਓ ਵਿੱਚ ਬਣੇ ਰਹੋ। ਕੀ ਪਤਾ ਤੁਹਾਡਾ ਨਾਮ ਪਹਿਲੇ ਨੰਬਰ ਤੇ ਆ ਜਾਏ, ਕੀ ਪਤਾ ਤੁਹਾਡਾ ਨਾਮ ਦੂਜੇ ਨੰਬਰ ਤੇ ਆ ਜਾਏ, ਕੀ ਪਤਾ ਤੁਹਾਡਾ ਨਾਮ ਤੀਜੇ ਨੰਬਰ ਤੇ ਆ ਜਾਏ, ਪਰ ਜਿੰਨੇ ਵੀ ਕਮੈਂਟ ਨੇ ਉਹ ਸਾਰੇ ਕਮੈਂਟ ਰੀਡ ਕਰਾਂਗੇ। ਸਪੈਸ਼ਲੀ ਤੁਹਾਡੇ ਕਰਕੇ ਇਹ ਵੀਡੀਓ ਬਣਾ ਰਹੇ, ਹੋਰ ਮੈਂ ਕਿਸੇ ਕਰਕੇ ਨਹੀਂ, ਕਿਉਂਕਿ ਮੈਂ ਸੋਚਿਆ ਹੀ ਨਹੀਂ ਸੀ ਯਾਰ ਕਿ ਇੰਨੇ ਕੁ ਕਮੈਂਟ ਤੁਸੀਂ ਕਰ ਦੋਗੇ। ਗਾਇਜ਼, ਅਸੀਂ ਕਦੀ ਸੋਚਿਆ ਨਹੀਂ ਸੀ ਕਿ ਇੰਨੇ ਇੰਨੇ ਸੋਹਣੇ ਕਮੈਂਟ ਤੇ ਇੱਦਾਂ ਦੇ ਕਮੈਂਟ ਤੁਸੀਂ ਕਰ ਦੋਗੇ।
ਸਹੀ ਗੱਲ ਆ।
ਕਦੀ ਨਹੀਂ ਇਹ ਚੀਜ਼ ਸੋਚੀ ਸੀ। ਸਾਨੂੰ YouTube ਦੇ ਉੱਪਰ ਵੀਡੀਓ ਬਣਾਉਂਦੇ ਵੀ ਇੰਨਾ ਟਾਈਮ ਹੋ ਗਿਆ, ਪਰ ਇੰਨੇ ਕਮੈਂਟ ਇੱਕ ਵੀਡੀਓ ਦੇ ਉੱਪਰ ਸਾਨੂੰ ਕਦੀ ਨਹੀਂ ਆਏ ਹੈਗੇ ਜੀ। ਅਸੀਂ ਕਦੀ ਸੋਚਿਆ ਹੀ ਨਹੀਂ ਕਿ ਇੱਦਾਂ ਆ ਜਾਣਗੇ।
ਤੁਹਾਡਾ ਹੋਰ ਬਹੁਤ ਬਹੁਤ ਧੰਨਵਾਦ, ਅੱਜ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਇੱਕ
ਤੇ ਦੂਸਰੇ ਖੁਸ਼ ਤਾਂ ਹੈਗੇ, ਇੱਕ ਗਾਇਜ਼ ਹੋਰ ਕਿ ਜਿਨ੍ਹਾਂ ਨੇ ਕੱਲ੍ਹ ਕਮੈਂਟ ਕੀਤੇ ਸੀ ਨਾ, ਉਹਦੇ ਨਾਲ ਇਹ ਕਿ ਸ਼ਾਇਦ ਹੁਣ ਅੱਜ ਸੰਡੇ ਆ ਜੀ, ਮੈਂ ਤੁਹਾਨੂੰ ਇੱਕ ਦੇਖੋ ਜੈਨੂਅਨ ਗੱਲ ਦੱਸਦਾ ਕਿ ਇੰਨੇ ਸੰਡੇ ਲੰਘੇ ਨੇ, ਇੰਨੇ ਸਭ ਕੁਝ ਹੋਇਆ ਕਿ ਅਸੀਂ ਤੁਹਾਨੂੰ ਕਹਿੰਦੇ ਰਹਿੰਦੇ ਹਾਂ ਕਿ ਦੇਖੋ ਪਾਪਾ ਦਾ ਕੰਮ ਨਹੀਂ ਹੋਇਆ, ਅਸੀਂ ਤੁਹਾਨੂੰ ਹਮੇਸ਼ਾ ਕਹਿੰਦੇ ਰਹਿੰਦੇ ਹਾਂ। ਅੱਜ ਸੰਡੇ ਹੈ ਜੀ, ਅੱਜ ਜੀ ਪਾਪਾ ਦਾ 200 ਦਾ ਕੰਮ ਹੋਇਆ, 200 ਰੁਪਏ ਦਾ। ਪਤਾ ਨਹੀਂ ਕਿੰਨੇ, ਨਹੀਂ ਤੇ 50 70, 50 70, 100, 50 70, ਬਸ ਇੱਦਾਂ ਹੀ। ਨਹੀਂ ਤੇ ਸੰਡੇ ਦੇ ਦਿਨ ਦੇ ਵਿੱਚ ਸਾਨੂੰ ਕਦੀ ਉਮੀਦ ਸੀਗੀ ਨਹੀਂ ਕਿ ਕਦੀ ਪਾਪਾ ਦਾ ਕੰਮ ਹੋਊਗਾ।
ਕੰਮ ਹੋਊਗਾ।
ਸੰਡੇ ਨੂੰ ਪਾਪਾ ਜਾਂਦੇ ਜ਼ਰੂਰ ਨੇ, ਪਰ ਇਹ ਕਿ ਕੰਮ ਕਦੀ ਨਹੀਂ ਹੁੰਦਾ। ਪਰ ਗਾਈਜ਼, ਅੱਜ ਤੁਹਾਡੇ ਸਾਰਿਆਂ ਦੇ ਇੰਨੇ ਜਿਹੜੇ ਕਮੈਂਟ 'ਚ ਦੁਆਵਾਂ ਕੀਤੀਆਂ, ਇੰਨਾ ਸਭ ਕੁਝ ਕੀਤਾ ਨਾ, ਅੱਜ ਪਾਪਾ ਦਾ 200 ਦਾ ਕੰਮ ਹੋਇਆ ਗਾਈਜ਼। 200 ਦਾ ਕੰਮ। ਪਰ 200 ਦਾ ਕੰਮ ਹੋ ਤਾਂ ਗਿਆ, ਪਰ ਗਾਈਜ਼, ਇਹਦੇ ਵਿੱਚ ਇਹ ਹੈ ਕਿ 100 ਦਾ ਦੁੱਧ ਲੈਣਾ, 100 ਦਾ ਦੁੱਧ ਲੈ ਕੇ ਆਣਾ।
ਦੁੱਧ ਲੈ ਕੇ ਆਣਾ।
ਤੇ ਪਾਪਾ ਕਹਿੰਦਾ 100 ਰੱਖ ਲਈ। ਹੁਣ ਪਾਪਾ ਕਹਿੰਦੇ 100 ਰੱਖ ਲਈ, ਹੁਣ ਪਾਪਾ ਕਹਿੰਦੇ ਕਿ ਨਾਲ ਮੇਰਾ ਰੀਚਾਰਜ ਵੀ ਕਰਾਉਣ ਵਾਲਾ, ਕਿਉਂਕਿ ਮੇਰਾ ਰੀਚਾਰਜ ਖਤਮ ਹੋਣ ਵਾਲਾ ਉਹਨਾਂ ਦਾ ਵੀ। ਤੇ ਜੋਤੀ ਕਹਿੰਦੀ ਚਲੋ ਠੀਕ ਆ ਜੀ ਪਾਪਾ, ਨਹੀਂ ਹੈ ਮੈਂ ਰੱਖੂੰਗੀ ਜੀ, ਕਿ ਤੁਸੀਂ ਚਲੋ ਥੋੜ੍ਹੇ ਬਹੁਤ ਪੈਸੇ ਕੱਲ੍ਹ ਹੋਰ ਐਡ ਹੋ ਜੇ ਹੋ ਗਏ, ਜੇ ਨਹੀਂ ਕੁਝ ਲਿਆਉਣਾ ਵਾਲਾ ਹੈ ਤੇ ਤੁਸੀਂ ਆਪਣਾ ਰੀਚਾਰਜ ਕਰਾ ਲਿਓ। ਤੇ ਗਾਈਜ਼, ਤੁਹਾਡਾ ਮੈਂ ਜ਼ਿਆਦਾ ਸਮੇਂ ਨਾ ਲੈਂਦੇ ਹੋਏ ਨਾ, ਹੁਣ ਤੁਹਾਨੂੰ ਮੈਂ ਤੁਹਾਡੇ ਕਮੈਂਟ ਪੜ੍ਹ ਕੇ ਸੁਣਾ ਦਿੰਦਾ। ਜਿੰਨੇ ਕਮੈਂਟ ਆਏ ਜੀ ਸਾਰੇ ਪੜ੍ਹਾਂਗੇ, ਕੋਈ ਸਕਿਪ ਨਹੀਂ ਕਰਾਂਗੇ। ਜਿੰਨੇ ਵੀ ਕਮੈਂਟ ਨੇ ਸਾਰੇ ਪੜ੍ਹੂੰਗਾ, ਕੋਈ ਸਕਿਪ ਨਹੀਂ ਕਰੂੰਗਾ ਤੇ ਤੁਹਾਨੂੰ ਨਾਲ ਨਾਲ ਦਿਖਾਊਂਗਾ, ਦੱਸੂੰਗਾ ਕਿ ਕਿਹਨੇ ਕਿਹਨੇ ਕਿਹੜਾ ਕਿਹੜਾ ਕੀਤਾ।
ਔਰ ਪਲੀਜ਼ ਜਦੋਂ ਕਮੈਂਟ ਕਰਦੇ ਵੀਡੀਓ ਲਾਈਕ ਵੀ ਕਰ ਦਿਆ ਕਰੋ ਪਲੀਜ਼।
ਜਿੰਨੇ ਕੁ ਕਮੈਂਟ ਆਏ ਉਨੇ ਕੁ ਲਾਈਕ ਜੀ ਵੀ ਕਰਾ ਦਿਆ ਕਰੋ, ਬਾਕੀ ਤੁਸੀਂ ਕਰਾ ਹੀ ਦਿੰਦੇ ਹੋ ਕਿਉਂਕਿ। ਤੇ ਅੱਜ ਗਾਇਸ, ਪਹਿਲਾਂ ਤੁਸੀਂ ਸਾਈਡ ਤੋਂ ਆਪਣਾ ਇੱਥੇ ਦੇਖ ਲਿਓ ਜੀ, ਤਾਂ ਜੀ ਦੇਖ ਲਓ, ਆ ਗਿਆ ਜੀ, ਆ ਗਿਆ ਜੀ। ਹੁਣ ਇੱਥੇ ਜੀ ਸਭ ਤੋਂ ਪਹਿਲਾ ਕਮੈਂਟ ਦੇਖ ਲੈਂਦੇ ਕਿਹਦਾ ਆਇਆ। ਆਲੀਆ ਜੀ, ਤੁਸੀਂ ਕਹਿੰਦੇ ਸੀਗੇ ਨਾ ਕਿ ਸਾਡੇ ਕਮੈਂਟ ਤੇ ਰਿਪਲਾਈ ਨਹੀਂ ਕੀਤਾ, ਸਭ ਤੋਂ ਪਹਿਲਾ ਕਮੈਂਟ ਤੁਹਾਡਾ ਹੀ ਆਇਆ ਜੀ।
ਆਲੀਆ।
ਆਲੀਆ ਜੀ ਨੇ ਲਿਖਿਆ ਜੀ, ਬਸ ਮੇਰੀ ਇੱਕ ਹੀ ਬੇਨਤੀ ਹੈ ਕਿ ਜੋ ਵੀ ਹੈ ਸੱਚ ਦੱਸਿਆ ਕਰੋ, ਕੋਈ ਕਰੋ, ਝੂਠ ਨਹੀਂ ਬੋਲਣਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਸੱਚ ਹੀ ਕਹਿੰਦੇ ਹਾਂ, ਅਸੀਂ ਝੂਠ ਨਹੀਂ ਕਹਿੰਦੇ। ਜੋ ਸਿਚੁਏਸ਼ਨ ਆ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ, ਕੋਈ ਓਹਲਾ ਨਹੀਂਗਾ, ਕੋਈ ਵੈਸੇ ਨਹੀਂ ਕਿ ਅਸੀਂ ਬਣਾ ਕੇ ਕਹਿ ਰਹੇ ਹਾਂ, ਜੋ ਵੀ ਕੁਛ ਹੈ ਤੁਹਾਡੇ ਸਾਰੇ ਸਾਹਮਣੇ ਹੀ ਆ। ਦੂਜਾ ਕਮੈਂਟ ਹੈਗਾ ਜੀ ਦਲਜੀਤ ਕੌਰ ਦਾ 5987, ਇਹਨਾਂ ਨੇ ਲਿਖਿਆ ਜੀ ਨਾਈਸ, thank you ਜੀ। ਤੀਸਰਾ ਹੈਗਾ ਜੀ ਮਨਦੀਪ ਕੁਮਾਰ ਦਾ, ਇਹਨਾਂ ਨੇ ਲਿਖਿਆ ਕਿ ਲਵ you ਦੀਦੀ, ਲਵ you ਦੀਦੀ ਕਿਹਾ ਤੇ ਤੂੰ ਵੀ।
Love you too.
Love you too.
Mandeep ji.
Love you too Mandeep ਜੀ। ਚੌਥਾ ਲਿਖਿਆ ਜੀ ਵਿਜੇ ਕੁਮਾਰੀ, ਵਿਜੇ ਕੁਮਾਰੀ ਨੇ, ਇਹਨਾਂ ਨੇ ਲਿਖਿਆ ਕਿ nice video, God bless you all family.
ਹਾਂ।
Thanks ਜੀ, ਤੁਹਾਡਾ ਵੀ, ਮਤਲਬ ਕਿ ਤੁਹਾਡੀ ਵੀ ਸਾਰੀ ਫੈਮਿਲੀ ਨੂੰ ਜੀ ਖੁਸ਼ੀ ਵਸਦੀ ਰਹੇ।
ਖੁਸ਼ੀ ਵਸਦੀ ਰਹੇ।
ਨਾਈਸ ਵੀਰ ਜੀ, ਗੋਡ ਬਲੈਸ। ਮਨਦੀਪ ਕੁਮਾਰ, ਇਹ ਤਾਂ ਫੇਰ ਆ ਗਿਆ। ਗੋਡ ਬਲੈਸ you ਦੀਦੀ, ਇਹ ਫੇਰ ਆ ਗਿਆ। ਇੱਕ ਲਿਖਿਆ ਜੀ ਮਨਦੀਪ ਐਕਸ ਨੇ, ਇਹਨਾਂ ਨੇ ਲਿਖਿਆ ਜੀ ਵਾਹਿਗੁਰੂ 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 ਵਾਹਿਗੁਰੂ, ਬ੍ਰੋ ਟੈਨਸ਼ਨ ਨਾ ਲਓ। ਅੱਗੇ ਨਾ ਲਓ ਲਿਖਣਾ ਸੀ ਬਟ ਲਿਖਿਆ ਨਹੀਂਗਾ, ਬਾਕੀ ਹਾਰਟਸ ਭੇਜੇ ਨੇ ਤੇ ਵਾਹਿਗੁਰੂ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਫਿਰ ਲਿਖਿਆ ਜੀ ਅਤਵਾਲ ਫੈਮਿਲੀ ਵਲੌਗ ਨੇ ਲਿਖਿਆ ਜੀ, God bless you all family member, thank you ਜੀ। ਉਸ ਤੋਂ ਬਾਅਦ ਲਿਖਿਆ ਜੀ ਸਰਤਾਜ ਸਗਮਾ ਗੇਮਿੰਗ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, thank you ਜੀ। ਉਸ ਤੋਂ ਬਾਅਦ ਲਿਖਿਆ ਜੀ ਅਰਮਾਨ ਮਿਊਜ਼ੀਕਲ ਗਰੁੱਪ, ਸਾਰੇ ਜਣੇ ਇਹਨਾਂ ਦਾ ਸਾਥ ਦਿਓ, ਇਹਨਾਂ ਨੂੰ ਜਲਦੀ ਕਾਮਯਾਬ ਕਰੋ ਪਲੀਜ਼, ਵੱਧ ਤੋਂ ਵੱਧ ਸ਼ੇਅਰ ਕਰੋ। Thank you ਜੀ, thank you ਤੁਹਾਡਾ ਬਹੁਤ ਸਾਰਾ ਜੀ। ਅਰਮਾਨ ਮਿਊਜ਼ੀਕਲ ਗਰੁੱਪ ਜੀ, ਜੋਤੀ ਦੀਦੀ, <laughs> ਇਹ ਜੋਤੀ, ਜੋਤੀ, ਇਹਨਾਂ ਦਾ ਨਾਮ ਹੈ ਜੋਤੀ ਜੋਤੀ। ਇਹਨਾਂ ਨੇ ਹਾਲ ਫਿਲਹਾਲ ਇੱਕ ਨਿਊ ਕਮੈਂਟ ਕੀਤਾ ਸੀ, ਨਵੇਂ ਨੇ ਬਿਲਕੁਲ। ਇਹਨਾਂ ਨੇ ਲਿਖਿਆ ਸੀ ਕਿ ਸਪੋਰਟ ਕਰੋ ਦੀਦੀ ਨੂੰ ਪਲੀਜ਼ ਸਾਰੇ, ਅਗਰ ਸਾਡੇ ਸ਼ੇਅਰ ਕਰਨ ਨਾਲ ਕਿਸੇ ਨੂੰ ਖੁਸ਼ੀ ਮਿਲਦੀ ਹੈ ਤਾਂ ਆਪਣਾ ਕੀ ਜਾਂਦਾ ਹੈ, ਪਲੀਜ਼। Thank you ਜੋਤੀ ਜੀ। ਅਰਮਾਨ ਜੀ ਨੇ ਲਿਖਿਆ ਜੀ ਫੇਰ ਜੀ, ਵਾਹਿਗੁਰੂ ਜੀ ਦਾ ਭਰੋਸਾ ਰੱਖੋ, ਸਭ ਠੀਕ ਹੋ ਜਾਊਗਾ। Thank you ਅਰਮਾਨ ਜੀ। ਪੂਜਾ ਸ਼ਰਮਾ ਨੇ ਲਿਖਿਆ ਜੀ, ਵਧੀਆ ਵੀਡੀਓ। Thank you ਜੀ। ਉਸ ਤੋਂ ਬਾਅਦ ਅਤਵਾਲ ਫੈਮਿਲੀ ਫੇਰ ਆ ਗਏ ਜੀ। ਜਿਨ੍ਹਾਂ ਨੇ ਜੀ ਦੁਬਾਰਾ ਆ ਰਹੇ ਨੇ, ਉਹ ਜਿਹੜੇ ਪੜ੍ਹਨ ਵਾਲੇ ਹੋਣਗੇ ਮੈਂ ਪੜ੍ਹ ਲੂੰਗਾ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆ ਗਏ ਜੀ ਅਰਮਾਨ ਜੀ, ਫੇਰ ਆ ਗਏ ਜੀ, ਵਾਹਿਗੁਰੂ ਜੀ ਸਭ ਠੀਕ ਕਰਨਗੇ, ਹਮੇਸ਼ਾ ਖੁਸ਼ ਰਹੋ ਜੀ। ਪ੍ਰੀਤ ਸ਼ਾਰਟ ਨੇ ਲਿਖਿਆ ਨਾਈਸ ਜੀ। ਉਸ ਤੋਂ ਬਾਅਦ ਫੇਰ ਆ ਕੇ ਪ੍ਰੀਤ ਸ਼ਾਰਟ ਦਾ ਆ ਕੇ ਨਾਈਸ ਹੈ, ਨਾਈਸ ਹੈ ਵਲੌਗ ਤੁਹਾਡੇ ਬਹੁਤ, ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਹਰਿਆਂਸ਼ੂ ਨੇ ਲਿਖਿਆ ਜੀ, ਅਤਵਾਲ ਫੈਮਿਲੀ ਨਾਈਸ ਵੀਡੀਓ, ਚਲੋ ਯਾ ਓਕੇ। ਬਲਜੀਤ ਕੌਰ ਨਾਈਸ। ਕੁਲਵਿੰਦਰ ਸਿੰਘ, ਵੱਧ ਤੋਂ ਵੱਧ ਸ਼ੇਅਰ ਕਰੋ ਜੀ ਸਾਰੇ। Thank you ਜੀ। ਹਰਿਆਣਾ ਨੇ ਲਿਖਿਆ, ਮੈਨੂੰ ਤਾਂ ਇੱਕ ਬਹੁਤ ਖੁਸ਼ੀ ਹੁੰਦੀ ਹੈ ਕਿ ਤੁਹਾਡੇ ਦੋਨਾਂ ਦਾ ਕਿੰਨਾ ਪਿਆਰ ਹੈ। <laughs> ਗਾਇਸ, ਸਾਡਾ ਪਿਆਰ ਤਾਂ ਹੈਗਾ ਜੀ, ਇਹ ਜਿਵੇਂ ਮਰਜ਼ੀ ਹੈ ਗਾਇਸ, ਮਤਲਬ ਕਿ ਸਾਡੇ ਘਰ 'ਚ ਮਤਲਬ ਕਿ ਐਵੇਂ ਕਹਦੇ ਕਿ ਸਭ ਕੁਝ ਇਹੀ ਕਰਦੀ ਹੈ ਜੀ, ਜੋ ਵੀ ਕੁਝ ਇਹੀ ਆ। ਕਿਰਨਦੀਪ, ਕਿਰਨ ਨੇ ਲਿਖਿਆ ਜੀ, ਨਾਈਸ ਵੀਡੀਓ ਦੀਦੀ। Thank you ਕਿਰਨ ਜੀ। ਪੂਜਾ ਸ਼ਰਮਾ ਨੇ ਲਿਖਿਆ, God bless you always. Preet short ਨੇ ਲਿਖਿਆ, ਰੱਬ ਤੁਹਾਨੂੰ ਖੁਸ਼ ਰੱਖੇ, ਖੁਸ਼ ਰੱਖੇ। ਪੂਜਾ ਨੇ ਲਿਖਿਆ ਕਿ ਰਾਮ ਜੀ ਸਭ ਠੀਕ ਕਰਨਗੇ। ਫਿਰ ਪੂਜਾ ਜੀ, ਫਿਰ ਬਲਜੀਤ ਕੌਰ ਜੀ ਨੇ ਲਿਖਿਆ, ਸਭ ਠੀਕ ਕਰੂਗਾ ਰੱਬ, ਰੱਬ ਸਭ ਠੀਕ ਕਰੂਗਾ। Thank you ਜੀ। ਪ੍ਰੀਤ ਸ਼ਾਰਟ ਨੇ ਲਿਖਿਆ ਜੀ, ਕੋਈ ਨਾ, ਸਭ ਠੀਕ ਕਰਨਗੇ ਵਾਹਿਗੁਰੂ ਜੀ। Thank you ਜੀ। ਸੋਨਮ ਸ਼ਰਮਾ ਨੇ ਲਿਖਿਆ ਜੀ, ਮਾਤਾ ਰਾਣੀ ਸਭ ਠੀਕ ਕਰੂਗੇ। ਪ੍ਰੀਤ ਸ਼ਾਰਟ, ਪੂਜਾ ਸ਼ਰਮਾ ਨਾਈਸ। ਪਰਮ ਸ਼ਰਮਾ ਨੇ ਲਿਖਿਆ ਜੀ, ਇਹਨਾਂ ਨੇ ਉਹੀ ਲਿਖਿਆ ਜੀ, ਕਿੱਥੇ ਰਹਿੰਦੇ ਹੋ? ਪੂਜਾ ਸ਼ਰਮਾ ਜੀ, ਸਭ ਠੀਕ ਹੋ ਜਾਣਾ ਜੀ। ਆਲੀਆ ਨੇ ਲਿਖਿਆ ਜੀ, ਮੈਂ ਉਹਨਾਂ ਦੇ ਸਾਰੇ ਵਲੌਗ ਵੇਖਦੀ ਹਾਂ। Thank you Alia ਜੀ। ਪੂਜਾ ਸ਼ਰਮਾ, ਸਭ ਓਕੇ ਹੋ ਜਾਣਾ ਜੀ। ਵੈਰੀ ਨਾਈਸ, ਵੈਰੀ ਨਾਈਸ, ਖੁਸ਼ ਰਿਹਾ ਕਰੋ ਜੀ। ਹਰਿਆਂਸ਼ੂ। ਕਲਸ਼ੀਆ ਕੁਮਾਰ ਨੇ ਲਿਖਿਆ, ਰੱਬ ਮਿਹਰ ਕਰੋ, ਗੋਡ ਬਲੈਸ you. ਇਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਨੇ। ਫਿਰ ਪ੍ਰੀਤ ਸ਼ਾਰਟ, ਹੱਸਦੇ ਵਸਦੇ ਰਹੋ। ਉਸ ਤੋਂ ਬਾਅਦ ਜੀ ਬਲਜੀਤ ਕੌਰ ਨੇ ਲਿਖਿਆ ਜੀ, ਵੀਡੀਓ ਵੀ ਬਹੁਤ ਨਾਈਸ ਹੁੰਦੀਆਂ ਨੇ। Thank you ਜੀ। ਹਰਿਆਂਸ਼ੂ, ਬਲਜੀਤ ਕੌਰ, ਬਲਜੀਤ। ਬਾਕੀ ਜੀ ਸਟਿੱਕਰ ਭੇਜੇ ਹੋਏ ਨੇ, ਆ ਦੇਖੋ ਜੀ, ਕਿੰਨੇ ਸਟਿੱਕਰ ਵੀ ਭੇਜੇ ਨੇ, ਵਿੱਚ ਹਾਰਟਸ ਭੇਜੇ ਨੇ। ਇੱਕ ਇਹਨਾਂ ਨੇ ਲਿਖਿਆ ਜੀ ਹਿਮਾਂਸ਼ੂ ਖੁਰਾਨਾ ਹੈਲੋ ਜੀ, ਇਹਨਾਂ ਨੇ ਹੈਲੋ ਲਿਖਿਆ ਜੀ।
ਬਾਕੀ ਜੀ ਜੇ ਕਿਸੇ ਦਾ ਕਮੈਂਟ ਕੋਈ ਮਿਸ ਹੋ ਗਿਆ ਤਾਂ ਮੈਨੂੰ ਦੱਸ ਦਿਓ। ਟੈਨਸ਼ਨ ਨਾ ਲਿਆ ਕਰੋ, ਸਭ ਠੀਕ ਹੋ ਜਾਣਾ। ਕ੍ਰਿਸ਼ਨ ਜੀ ਸਭ ਠੀਕ ਕਰਨਗੇ। ਗੜਗੀ ਦੀਦੀ, ਮੇਰਾ ਤੇ ਵੀ ਬਹੁਤ ਬੁਰਾ ਟਾਈਮ ਸੀ ਆ ਗਿਆ ਸੀ, ਬਸ ਕ੍ਰਿਸ਼ਨ ਜੀ ਤੇ ਵਿਸ਼ਵਾਸ ਰੱਖੋ, ਵਿਸ਼ਵਾਸ ਨਹੀਂ ਛੱਡਣਾ, ਉਹੀ ਸਭ ਠੀਕ ਕਰਨਗੇ ਜੀ। ਰਾਧੇ ਰਾਧੇ ਜੀ। ਬਹੁਤ ਬਹੁਤ ਜੀ ਧੰਨਵਾਦ ਤੁਹਾਡਾ ਜੀ। ਆਲੀਆ ਜੀ ਫੇਰ ਆ ਗਏ ਨੇ। ਤੇ ਗਾਇਜ਼ ਇੱਦਾਂ ਦੇ ਦੇਖੋ ਜੀ, ਇੰਨੇ ਸਾਰੇ ਕਮੈਂਟ, ਇੰਨੇ ਪੋਜ਼ੀਟਿਵ ਕਮੈਂਟ ਆਏ ਸੀਗੇ ਨਾ ਜੀ, ਤੇ ਕੀ ਕਹਾਂ ਜੀ। ਤੇ ਤੁਹਾਡਾ ਸਾਰਿਆਂ ਜੀ ਬਹੁਤ ਜ਼ਿਆਦਾ thanks ਜੀ, ਇੰਨੇ ਕੁ ਜ਼ਿਆਦਾ ਪੋਜ਼ੀਟਿਵ ਕਮੈਂਟ ਸਾਡੇ ਲਈ ਕਰਨ ਲਈ, ਕਿ ਸਾਡੇ ਵਾਸਤੇ ਇੰਨਾ ਕੁ ਸੋਚਣ ਲਈ, ਕਿ ਤੁਸੀਂ ਆਪਣਾ ਇੰਨਾ ਕੁ ਟਾਈਮ ਕੱਢ ਕੇ ਸਾਨੂੰ ਜਿਹੜਾ ਕਮੈਂਟ ਕੀਤਾ ਨਾ, ਸਾਡੇ ਲਈ ਉਹੀ ਬਹੁਤ ਵੱਡੀ ਗੱਲ ਆ। ਤੇ ਰੱਬ ਤੁਹਾਨੂੰ ਜੀ ਖੁਸ਼ ਰੱਖੇ, ਚੜ੍ਹਦੇ ਵਸਦੇ ਰੱਖੇ। ਤੇ ਗਾਇਜ਼ ਇਸ ਵੀਡੀਓ ਨੂੰ ਘੱਟੋ ਘੱਟ ਹੁਣ ਤੁਸੀਂ ਆਪ ਹੀ ਲਾਈਕ ਕਰਨਾ ਜੀ, ਮੈਂ ਨਹੀਂ ਕਹਿਣਾ ਹੈਗਾ।
ਹਾਂ।
ਤੁਸੀਂ ਆਪਣੀ ਖੁਸ਼ੀ ਨਾਲ ਜੀ ਕਿੰਨੇ ਕੁ ਲਾਈਕ ਇਹਨੂੰ ਕਰਾ ਸਕਦੇ ਹੋ ਜਾਂ ਕਿੰਨੇ ਕੁ ਕਰ ਸਕਦੇ ਹੋ, ਕਿਉਂਕਿ ਇਹ ਤੁਹਾਡੇ ਪੇਰੈਂਟਸ ਦੇ ਅਕੋਰਡਿੰਗ ਆ ਜੀ। ਜਿਹੇ ਜਿਹੇ ਤੁਹਾਨੂੰ ਸੰਸਕਾਰ ਸੀਗੇ, ਉਹ ਜਿਹੇ ਤੁਸੀਂ ਕਮੈਂਟ ਕੀਤੇ, ਤੇ ਤੁਸੀਂ ਆਪਣੀ ਪੇਰੈਂਟਸ ਲਈ ਕਰਨਾ ਜੀ ਇਹ, ਅੱਜ ਸਾਡੇ ਲਈ ਨਹੀਂ ਕਰਨਾ। ਬਾਕੀ ਹੁਣ ਦੇਖਦੇ ਹਾਂ ਜੀ ਇਹ ਵੀਡੀਓ ਕਿੱਥੇ ਤੱਕ ਜਾਂਦੀ ਆ। K ਤੇ ਜਾਣੀ ਚਾਹੀਦੀ ਆ, ਕਿਉਂਕਿ ਮੰਮੀ ਪਾਪਾ ਦੇ ਉੱਪਰ ਆ, K ਦੇ ਉੱਪਰ ਜਾਣੀ ਚਾਹੀਦੀ ਵੀਡੀਓ। ਠੀਕ ਆ ਜੀ, ਤੇ ਮਿਲਦੇ ਹਾਂ ਗਾਇਜ਼ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ। ਤੇ ਗਾਇਜ਼ ਜਾਂਦੇ ਜਾਂਦੇ ਇੱਕ ਗੱਲ ਤੁਹਾਨੂੰ ਹੋਰ ਕਹਿ ਦੇਵਾਂ ਜੀ, ਅੱਜ ਗਾਇਜ਼ ਅਸੀਂ ਰਾਤ ਨੂੰ 10:30 ਤੋਂ ਲੈ ਕੇ 11 ਵਜੇ ਦੇ ਵਿੱਚ ਵਿੱਚ ਅਸੀਂ ਲਾਈਵ ਆਵਾਂਗੇ। ਤੇ ਜੇ ਕੋਈ ਮੇਰੇ ਵੀਰ ਭੈਣ ਭਰਾ ਜਾਂ ਕੋਈ ਵੀ ਪਲੀਜ਼ ਆਉਣਾ ਚਾਹੋ ਤੇ ਲਾਈਵ ਦੇ ਵਿੱਚ ਜ਼ਰੂਰ ਆਇਓ, ਅਸੀਂ ਤੁਹਾਡੇ ਸਾਰਿਆਂ ਦੀ ਵੇਟ ਕਰਾਂਗੇ। 10:30 ਲਾਸਟ 11 ਵਜੇ ਤੱਕ ਅਸੀਂ ਲਾਈਵ ਆ ਜਾਂਗੇ, ਤੇ ਪਲੀਜ਼ ਲਾਈਵ ਦੇ ਵਿੱਚ ਆਇਓ ਜ਼ਰੂਰ, ਸਾਨੂੰ ਤੇ ਇੰਤਜ਼ਾਰ ਰਹੂਗਾ ਤੁਹਾਡਾ, ਆਇਓ ਜ਼ਰੂਰ ਜੀ।
ਸਪੋਰਟ ਕਰਿਓ।